ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਖਜਿੰਦਰ ਸਿੰਘ ਹੈ, ਮੈਂ ਪਿੰਡ ਘੁਨਿਆਲ ਦਾ ਵਸਨੀਕ ਹਾਂ ਜੀ। ਕੱਲ ਜਿਹੜਾ ਹਾਲ ਇੱਥੇ ਹੋਇਆ ਨਾ, ਇਹ ਤੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ। ਪਰਸੋਂ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਧੁੱਸੀ ਤੇ ਰਿਹਾ ਵਾ, ਇਹੋ ਹੀ ਇਸੇ ਚੱਕਰ 'ਚ ਕਿ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ। ਤੇ ਜਿਹੜੀ ਸਾਈਡ ਕੱਚੀ ਸੀਗੀ, ਉਹ ਸਾਈਡ ਦੇ ਉੱਤੇ ਜ਼ਿਆਦਾ ਹੀ ਰਾਖੀ ਰੱਖੀ। ਮਸ਼ੀਨਾਂ ਵੀ ਪ੍ਰਸ਼ਾਸਨ ਨੇ ਸਾਨੂੰ ਦੋ ਦਿੱਤੀਆਂ, ਇੱਕ ਅਸੀਂ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ। ਜੇਸੀਬੀ ਤਿੰਨ ਮਸ਼ੀਨਾਂ ਲਾਈਆਂ ਸੀ। ਤੇ ਮੁੜ ਕੇ ਉੱਥੇ ਜਦੋਂ ਦਿਨ ਚੜਿਆ ਤੇ ਇੱਧਰ ਨੂੰ ਦੋ ਮਸ਼ੀਨਾਂ ਭੱਜ ਗਈਆਂ।
ਦੂਸਰੀ ਤਰ੍ਹਾਂ ਰਾਵੀ ਦਾ ਪਾਣੀ ਜੀ ਇਹ ਇੱਕਦਮ ਵਧਿਆ ਕਿ ਆਹਿਸਤਾ ਆਹਿਸਤਾ?
ਨਹੀਂ ਜੀ, ਨਹੀਂ ਨਹੀਂ, ਇਹ ਜੋ ਵਧਣਾ ਸ਼ੁਰੂ, ਮਤਲਬ ਇੱਕ ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵੱਧਦਾ ਸੀ। ਇੱਕ ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ। ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵੱਧਦਾ ਸੀ, ਪਰ ਇਹ ਫੁੱਟ ਜਿਹੜੇ ਆ ਨਾ, ਇਹ ਸਕਿੰਟਾਂ 'ਚ ਵਧੇ ਆ। ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ। ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਬੰਦ ਹੋ ਗਿਆ। ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉੱਥੇ, ਤੇ ਮੈਂ ਮੁੰਡਿਆਂ ਨੂੰ ਫੋਨ ਕੀਤਾ ਕਿ ਮਸ਼ੀਨਾਂ ਕਿੱਥੇ ਗਈਆਂ? ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਈਆਂ, ਇੱਧਰੋਂ ਪਾਣੀ ਜਿਹੜਾ ਵਾ ਉਹ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ। ਫਿਰ ਉੱਥੋਂ ਭੱਜੇ ਆ, ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ, ਪਾਣੀ ਦਾ ਪ੍ਰੈਸ਼ਰ ਇੰਨਾ ਸੀਗਾ। ਬਸ ਫਿਰ ਤੇ ਆਪਣੇ ਘਰਾਂ 'ਚ ਜੀ ਕੱਢਣੇ ਔਖੇ ਹੋ ਗਏ ਸੀ, ਜਿਹੜੇ ਨਿਕਲ ਗਏ ਨਿਕਲ ਗਏ।
ਕਿੰਨੇ ਚਿਰ 'ਚ ਪਾਣੀ ਜਿਹੜਾ ਪਿੰਡ ਚ ਐਂਟਰ ਹੋ ਗਿਆ ਤੁਸੀਂ ਟੁੱਟਣ ਤੋਂ ਬਾਅਦ?
5-7 ਮਿੰਟ 'ਚ, 5-7, ਹੱਦ 10 ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ।
ਤੇ ਹੋਇਆ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤੋਂ ਤੇ ਬਚਾ ਹੀ ਰਿਹਾ, ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ। ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਹੈ ਨਾ, ਕੋਈ ਮੁੰਡਾ ਰਾਤ ਸੁੱਤਾ ਨਹੀਂਗਾ, ਸਾਰੇ ਤੁਰੇ ਫਿਰਦੇ ਰਹੇ ਆ। ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾਉਂਦੇ ਰਹੇ, ਚਰਚ 'ਚ ਅਨਾਉਂਸਮੈਂਟ ਕਰਾਉਂਦੇ ਰਹੇ ਆ ਕਿ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ, ਸੌਂਇਓ ਕੋਈ ਨਾ। ਇਸ ਚੀਜ਼ ਤੋਂ ਤੇ ਸਾਡਾ ਬਚਾ ਰਿਹਾ, ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ। ਸਾਡਾ ਵੱਡਾ ਵੀਰ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਤਾਂ ਸਾਨੂੰ ਇਸ ਚੀਜ਼ ਦੀ ਤਾਂ ਉਮੀਦ ਹੀ ਨਹੀਂ ਕਿ ਕਿਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ।
ਅੱਛਾ, ਇਹ ਇਹਨਾਂ ਦੀ ਕੋਠੀ ਹੈ?
ਹਾਂਜੀ, ਇਹ ਸਾਡੇ ਆ ਵੱਡੇ ਵੀਰ ਜੀ ਨੇ।
ਤੇ ਇਹ ਸਰ, ਜਿੰਨਾ ਚਿਰ ਪਹਿਲਾਂ ਛੋਟਾ ਪਾੜ ਪਿਆ ਕਿ ਇੱਕਦਮ ਹੀ ਵੱਡਾ ਪਾੜ?
ਨਹੀਂ ਨਹੀਂ, ਪਹਿਲਾਂ ਛੋਟਾ ਹੀ ਪਾੜ ਪਿਆ, ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ।
ਇਹ 88 ਤੋਂ ਬਾਅਦ ਪਹਿਲੀ ਮਾਰ, ਉਸ ਤੋਂ ਬਾਅਦ ਇਹ ਇੰਨੀ ਅਜਿਹੀ ਮਾਰ ਜਿਹੜੀ ਪਈ ਆ?
ਹਾਂਜੀ, ਇਹ 88 ਤੋਂ ਬਾਅਦ ਚ ਇਹ ਮਾਰ ਜ਼ਿਆਦਾ ਪਿੰਡ ਨੂੰ ਪਈ ਆ। ਬਹੁਤਾ ਪਾਣੀ ਤੇ ਬੜੀ ਵਾਰ ਆਇਆ, 95 ਚ ਵੀ ਪਾਣੀ ਆਇਆ ਸੀ, ਉਦੋਂ ਵੀ ਪਾਣੀ ਬਰਾਬਰ ਧੁੱਸੀ ਤੇ ਲੱਗਾ ਸੀਗਾ, ਪਰ ਜਿਹੜਾ ਪਿੰਡ ਦਾ ਨੁਕਸਾਨ ਹੈ 88 ਤੋਂ ਬਾਅਦ ਹੁਣ ਹੀ ਹੋਇਆ ਵਾ।
ਬਾਅਦ ਚ ਪ੍ਰਸ਼ਾਸਨ ਵੱਲੋਂ ਕੋਈ ਬਚਾਅ ਕਾਰਜ ਭੇਜਿਆ ਜੀ?
ਪ੍ਰਸ਼ਾਸਨ ਕੌਣ ਕਰਦਾ ਆ? ਪ੍ਰਸ਼ਾਸਨ ਦਾ ਤੇ ਮਤਲਬ ਹੀ ਨਹੀਂ ਨਾ। ਭਗਵੰਤ ਮਾਨ ਤੇ ਬੇੜਾ ਗਰਕ ਹੋਇਆ ਇਹਦਾ। ਇਹ ਤੇ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਡਿਆ, ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ। ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ। ਦੂਜੀਆਂ ਸਟੇਟਾਂ 'ਚ ਜਾ ਕੇ ਨਿਆਣਿਆਂ ਨੂੰ ਉੱਥੇ ਖਿਚੜੀ ਖਵਾਲਣ ਡਿਆ ਆ।
ਉਹ ਕੱਲ ਇਹ ਆਂਦੇ ਮੈਂ ਹੈਲੀਕਾਪਟਰ ਭੇਜਤਾ ਬਾਬਾ,
ਹੈਲੀਕਾਪਟਰ ਭੇਜਦਾ ਉਹ ਠੀਕ ਆ, ਵੇਖ ਗਿਆ ਹੋਣਾ ਉੱਡ ਪੁੱਡ ਕੇ, ਕਿ ਹੋਰ ਹੈਲੀਕਾਪਟਰ ਕਿਹੜਾ ਇੱਥੇ ਆ? ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ, ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਕੋਈ ਰਾਸ਼ਨ ਪਾਣੀ ਭੇਜਿਆ ਕਿ ਨਹੀਂ
ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ।
ਸਰਕਾਰ ਵੱਲੋਂ?
ਸਰਕਾਰ ਤੁਹਾਡੇ ਸਾਹਮਣੇ ਆ, ਵੇਖ ਲਓ ਜੇ ਹੈ ਕੋਈ ਤੇ। ਅੱਜ ਆ ਵੱਧ ਤੋਂ ਵੱਧ ਕੋਈ NDRF ਦੇ ਆ, ਉਹ ਪਰੇ ਪਿੱਛੇ ਬੈਠੇ ਬੱਸਾਂ ਲਾ ਕੇ।
ਵੀਡੀਓ ਆਪਣਾ ਨਿਊਜ਼ ਵਿੱਚ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ, ਉਹ ਰੋਜ਼ ਆ ਜਾਂਦੇ ਸੀ, ਕਹਿੰਦੇ ਸੀ ਅਸੀਂ ਝੋਨੇ ਵਾਲੇ ਚੈੱਕ ਕਰ ਰਹੇ ਹਾਂ, ਸਾਰਾ ਕੁਝ ਕਰਤਾ।
ਉਹ ਤੇ ਉਹ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ, ਵੀਡੀਓ ਪਾਉਂਦਾ ਰਿਹਾ, ਆ ਗਿਆ ਚੱਲ ਗਿਆ। ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ।
ਛੁੱਟੀ ਤੇ ਨਹੀਂ ਆਇਆ ਪਹਿਲਾਂ ਹੁੰਦਾ ਰਿਹਾ।
ਹੈਂ, ਮੰਤਰੀ ਦਾ ਹੀ ਠੀਕ ਆ, ਚਲੋ ਆਇਆ ਸੀਗਾ, ਬਹੁਤ ਵਧੀਆ ਆਉਂਦਾ ਰਿਹਾ, ਜਾਂਦਾ ਰਿਹਾ ਅੱਗੇ ਵੀ ਵੇਖਣ, ਪਰ ਜਦੋਂ ਆਹ ਸਾਡੇ ਨਾਲ ਭਾਣਾ ਵਰਤ ਗਿਆ, ਹੁਣ ਫਰਜ਼ ਸੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ। ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ ਪਿੰਡ?
ਨੁਕਸਾਨ ਹੁਣ ਤਕਰੀਬਨ ਹੀ ਲਾਸ ਹੀ ਆ ਪਿੰਡ ਦਾ। ਪਿੰਡ ਦੇ ਮਤਲਬ ਕਿ ਇਹ ਹਿਸਾਬ ਲਾ ਲਓ ਵੀ ਘੱਟੋ ਘੱਟ ਤੇ 20 ਸਾਲ ਹੁਣ ਪਿੰਡ ਨੂੰ ਹੋਸ਼ ਨਹੀਂ ਆਉਣੀ ਹੈਗੀ।
ਆਇਆ ਪਿੰਡ
20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕੁ ਨੁਕਸਾਨ ਹੋ ਚੁੱਕਾ ਆ। ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰ ਆ, ਜੇ ਨਾ ਬੰਦ ਹੋਇਆ ਕਦੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਉਮੀਦ ਨਹੀਂ ਕਿ
ਗਾੜੀ ਕੋਈ ਫਸਲ ਹੀ ਕੋਈ ਬੀਜ ਸਕਦਾ ਹੈ, ਅੱਗੇ ਅਗਲੀਆਂ ਫਸਲਾਂ
ਕਿਤੇ ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ।
ਕੱਲ ਨਾਲੋਂ ਕੁਝ ਹੋਇਆ ਘਟਾ ਕੇ ਉਸੇ ਰਫ਼ਤਾਰ ਨਾਲ?
ਨਹੀਂ, ਰਫਤਾਰ ਉਹੀ ਜੇ ਮੇਰੇ ਹਿਸਾਬ ਨਾਲ ਤੇ ਵਧਣ ਹੀ ਡਈ ਆ। ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਅਸੀਂ।
ਨਾਨਕ ਸਿੰਘ ਜੀ।
ਨਾਮ ਸਿੰਘ ਜੀ, ਅੱਜ ਦੀਆਂ ਡਰਾਉਣੀਆਂ ਤਸਵੀਰਾਂ ਹੀ ਦੇਖਣ ਦੇ ਆ, ਸਾਰਾ ਕੁਝ ਉਲਟਾ ਪੁਲਟਾ ਸਭ ਤਬਾਹ ਹੋ ਗਿਆ। ਤੇ ਕਿੰਨੇ ਕੁ ਚਿਰ 'ਚ ਸਾਰਾ ਕੁਝ ਭਾਣਾ ਵਾਪਰ ਗਿਆ ਜੀ?
ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਹਦੇ ਵੇਹਦੇ ਹੀ ਤੇ ਗੁਰਦੁਆਰਾ ਸਾਹਿਬ ਪਹਿਲਾਂ ਗਿਆ ਸੀ, ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ। ਗੁਰਦੁਆਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ। ਸਿਰਫ 2-3 ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਹੀ ਪਾਣੀ ਬਹੁਤ ਜ਼ਿਆਦਾ, ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ। ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹ ਵੀ ਲੰਘਿਆ ਨਹੀਂ ਗਿਆ, ਦੂਸਰੇ ਰਾਸਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ। ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ, ਸਾਰੇ ਬਹੁਤ ਔਖੇ, ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ। ਬਾਕੀ ਡੰਗਰ ਮਾਲ, ਬਾਕੀ ਹੋਰ ਕਿਸੇ ਤੋਂ ਘਰ ਦੇ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ। ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਖਰਾਬ ਹੋ ਗਿਆ, ਘਰਾਂ ਦੇ ਵਿੱਚ ਵੀ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਅਧਿਕਾਰੀ ਹੋ ਗਿਆ ਕੋਈ ਮਾਰ
ਇਹਨੇ ਪ੍ਰਸ਼ਾਸਨ ਵੱਲੋਂ ਤੇ ਨਹੀਂ, ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ, ਰਾਸ਼ਨ ਪਾਣੀ ਲੈ ਕੇ ਆਉਂਦੇ ਨੇ, ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੇ। ਹਾਂਜੀ,
ਮੰਗ ਕੀ ਕਰਦੇ ਸਰਕਾਰਾਂ ਕੋਲੋਂ ਜਾਂ ਕਿਸੇ ਵਿਰੋਧੀ ਸਰਕਾਰਾਂ ਕੋਲੋਂ ਜਾਂ ਕਿਸੇ ਸੰਸਥਾਵਾਂ ਕੋਲੋਂ?
ਨਹੀਂ, ਸਰਕਾਰਾਂ ਬਾਰੇ ਹੁਣ ਕੀ ਬੋਲਣਾ, ਤੁਹਾਨੂੰ ਦਿਸ ਨਹੀਂ ਗਿਆ, ਤੁਹਾਨੂੰ ਵੀ ਪਤਾ ਹੀ ਹੈ ਸਾਰਾ ਕੁਝ। ਹਾਂਜੀ, ਇਹਦੇ ਬਾਰੇ ਕੋਈ ਬੋਲ ਨਹੀਂ ਸਕਦੇ।
ਜੀ ਗੁਰਪ੍ਰੀਤ ਸਿੰਘ ਨਾਂ ਜੀ,
ਕਿਹੜਾ ਪਿੰਡ?
ਘੋਨੇਵਾਲ ਪਿੰਡ ਹੈ ਜੀ।
ਅੱਛਾ, ਤੁਸੀਂ ਘੋਨੇ ਵਾਲੇ ਤੋਂ, ਤੇ ਜਿਹੜੇ ਲੋਕ ਫਸੇ ਨੇ ਉਹਨਾਂ ਲਈ ਕੋਈ ਸਹਾਇਤਾ ਆਈ?
ਕੋਈ ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂ ਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ।
ਤੇ ਅਸੀਂ ਪ੍ਰਸ਼ਾਸਨ ਦਾ ਵੀ ਅਪੀਲ ਕਰਦੇ ਆ।
ਪਹੁੰਚਾਇਆ ਜਾਊਗਾ ਜੇ ਮੰਨ ਲਓ?
ਸਰ ਨਹੀਂ ਸਰ, ਬੇੜੀ ਕਿਸ਼ਤੀਆਂ ਲੰਘੀਆਂ ਨੇ ਅੱਗੇ, ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ, ਇਹ ਠੀਕ ਨਹੀਂ ਸੀ।
ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਕਿਸ਼ਤੀਆਂ ਆਉਂਦੀ ਹੈ ਜਾਂਦੀ ਆ।
ਅੱਛਾ, ਰਾਸ਼ਨ ਪਾਣੀ ਨਹੀਂ ਹੈ?
ਰਾਸ਼ਨ ਪਾਣੀ ਨਹੀਂ ਆਇਆ ਤੇ ਸਾਨੂੰ ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ ਤੇ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ।
ਤੇ ਇੱਥੇ ਇੱਕ ਸ਼ੈੱਡ ਸੀਗਾ ਦੱਸ।
ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ।
ਸ਼ੈੱਡ ਹੈ ਹੀ ਨਹੀਂ। ਉਹ
ਦੇ ਨਾਂ ਨਿਸ਼ਾਨ ਹੀ ਨਹੀਂ ਆ ਅਜੇ। 15-20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਸ਼ੈੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉੱਥੋਂ ਟੁੱਟ ਗਈ ਆ, ਉੱਥੋਂ ਵੀ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ, ਅਮਨ ਮੁੰਡਾ ਵਾ। ਤੇ ਉੱਥੋਂ ਹੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਿੱਥੋਂ ਵੱਧ ਹੋਇਆ ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਹਾਂਜੀ।
ਨਾਂ ਤੁਹਾਡਾ?
ਮੇਰਾ ਨਾਂ ਜੋਗਰਾ ਸਿੰਘ ਹੈ ਜੀ, ਸਨ of Ratan Singh, ਪਿੰਡ ਘੁੰਨੇਵਾਲ।
ਤੇ ਕਿੰਨੀ ਕੁ ਤਬਾਹੀ ਹੋਈ ਹੈ?
ਵੇਖੋ, ਤਬਾਹੀ ਤੇ ਸਾਰੀ ਘੁੰਨੇਵਾਲ ਤਬਾਹੀ ਹੋ ਗਿਆ ਜੀ। ਉਹ ਮੇਰਾ ਸ਼ੈੱਡ ਸੀ ਉੱਥੇ, ਹਰੇ ਮਤਲਬ ਨਵਾਂ ਹੀ ਪਾਇਆ ਸੀ ਤੇ 20 ਦਿਨ ਡੰਗਰ ਲਿਆਂਦੇ ਨੂੰ ਹੋਏ ਇੱਥੇ ਤੇ ਉਹ
ਤੇ ਸ਼ੈੱਡ ਦਾ ਤੇ ਨਾਂ ਨਿਸ਼ਾਨ ਹੀ ਨਹੀਂ ਰਿਹਾ।
ਨਹੀਂ, ਸਾਰੇ ਹੀ ਇਹ ਵਿੱਚ ਮਸ਼ੀਨ ਦੁੱਧ ਵਾਲੀ, ਉਹਦੇ ਬਾਗਟਾਂ ਦੋ, ਜਿੰਨਾ ਟੀਕਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜ ਗਈਆਂ ਜੀ।
ਪਸ਼ੂ ਕਿੰਨੇ ਗਏ?
ਪਸ਼ੂ ਦੋ ਗਏ।
ਬਚਾਅ ਵੀ ਹੋਇਆ ਪਸ਼ੂਆਂ ਦਾ?
ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ, ਉੱਥੋਂ ਕੱਢ ਕੇ ਬਾਕੀ ਲੈ ਆਂਦੀਆਂ ਨੇ ਇੱਥੇ ਮੰਦਾ, ਨਾ ਕੋਈ ਖਾਣਾ ਨਾ ਪੀਣਾ।
ਸ਼ੈੱਡ ਦੀ ਤੇ ਕੋਈ ਸੋਟੀ ਵੀ ਨਹੀਂ ਬਚੀ ਤੁਹਾਡੀ?
ਨਹੀਂ, ਉਹ ਸਾਰੇ ਡਿੱਗ ਗਿਆ ਜੀ ਸਫੈਦੇ ਵਜੇ ਆ ਕੇ ਤੇ ਉਹ ਸਾਰੇ ਉੱਥੇ ਸਾਹਮਣੇ ਉੱਥੋਂ ਪਾੜ ਪੈ ਗਿਆ, ਉਹ ਸਾਹਮਣੇ ਪਾਣੀ ਚੱਲਣ ਹਾਂ, ਟਰਾਂਸਫਾਰਮਰ ਗਿਆ, ਰੇੜਾ ਗਿਆ, ਸਾਰਾ ਕੁਝ ਗਿਆ ਇੱਥੋਂ।
ਸਿੱਧਾ ਪਾੜ ਪਿਆ ਤੁਹਾਡੇ? ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਜੀ ਨੁਕਸਾਨ ਤਾਂ 25 ਕੁ ਲੱਖ ਦੇ ਲੱਗ ਜਾ ਕੇ ਹੋ ਹੀ ਗਿਆ। ਹੁਣ ਕੀ ਕਰ ਸਕਦੇ ਹਾਂ, ਹਜੇ ਨਵਾਂ ਪੈਣ ਦੇ ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ। ਅਚਾਰ ਹੀ ਉੱਥੇ 5 ਕਿੱਲਿਆਂ ਦਾ ਉਹ ਵੀ ਗਿਆ, ਤੂੜੀ ਹੀ ਉੱਥੇ 30 ਟਰਾਲੀ ਉਹ ਵੀ ਰੁੜ ਗਈ। ਉਸ ਵੇਲੇ ਇੱਕ ਕਮਰਾ ਡਿੱਗ ਗਿਆ, ਸਾਰਾ ਕੁਝ ਡਿੱਗ ਗਿਆ ਉੱਥੋਂ, ਟਰਾਂਸਫਾਰਮਰ ਸਭ ਕੁਝ ਰੁੜ ਗਿਆ ਉੱਥੋਂ।
ਕੋਈ ਮਦਦ ਲਈ ਆਇਆ ਕੱਲ੍ਹ?
ਕੋਈ ਮਦਦ ਲਈ ਨਹੀਂ ਆਇਆ। ਸਾਡੇ ਨਿਆਣੇ ਉੱਥੇ ਪਿੰਡ ਦੁੱਧ ਸਾਡੇ ਕੋਲ ਇੱਥੇ ਵਾ ਕਾਫੀ ਆ, ਅਸੀਂ ਇੱਥੋਂ ਕਹਿੰਦੇ ਆ ਵੀ ਸਾਡੇ ਨਿਆਣੇ ਨੂੰ ਦੁੱਧ ਪਹੁੰਚਾ ਦਿਓ ਘਰ, ਪਿੰਡ ਦੁੱਧ ਹੈ ਨਹੀਂ। ਆਹ ਵੇਖੋ ਲੇਡੀ ਚੱਲਿਆ, ਇੱਕ ਬੱਚੇ ਨੂੰ ਬੁਖਾਰ ਆ, ਉਹਨਾਂ ਦੇ ਨੂੰ ਹਾਰ ਕੇ ਕੋਈ ਲੈਣ ਆਇਆ ਤੇ ਉੱਥੋਂ ਦੁੱਧ ਕਰੋ ਸਾਰੇ ਜਾਣਦੇ ਨੇ ਤੰਗੀ, ਕੀ ਕਰੇਗਾ ਬੰਦਾ?
ਅੱਛਾ ਜੀ, ਪਾਣੀ ਤੱਕ ਵੀ ਨਹੀਂ ਆਇਆ?
ਕੁਛ ਵੀ ਨਹੀਂ। ਸਾਡੇ ਉੱਥੇ ਕੇਕ ਹੀ ਬੇੜਾ ਦੇਵੇ ਸਾਨੂੰ ਤੇ ਅਸੀਂ ਪਿੰਡ ਤੱਕ ਦੁੱਧ ਦੀ ਸਪਲਾਈ ਚੀਜ਼ ਤੇ ਸਪਲਾਈ ਕਰਦੇ।
2 ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਤੇ ਭੁੱਖਾ ਪਿਆਸਾ।
ਉੱਥੇ ਭੁੱਖਾ ਪਿਆ, ਦੁੱਧ ਦੀ ਜ਼ਿਆਦਾ ਤੰਗੀ ਆਉਂਦੀ, ਬਾਕੀ ਕੋਈ ਚੀਜ਼ ਨਹੀਂ ਆਨੇ। ਦੁੱਧ ਉੱਥੇ ਹੈ ਨਹੀਂ, ਡੰਗਰ ਸਾਰੇ ਲੋਕਾਂ ਬਾਹਰ ਲੈ ਜਾਂਦੇ ਨੇ। ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ, ਸਮਾਨ ਲੈ ਕੇ ਆਇਆ ਪਿਆ ਸੀ ਹੁਣ। ਅੱਜ ਤੋਂ ਝੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਤੇ ਡੰਗਰਾਂ ਨੂੰ ਕੁਛ ਨਾ ਖਾਣ ਨੂੰ ਨਾ ਪੀਣ ਨੂੰ, ਭੁੱਖੇ ਬੱਝੇ ਨੇ, ਕੋਈ ਬਾਤ ਨਹੀਂ।
ਜਿਹੜੇ ਮਛੀਏ ਮਹਾਰਾਜ ਸਾਨੂੰ ਦਿੱਤੇ ਜੋ ਸਾਡੇ ਜਾਂ ਕੋਠੀ ਤੱਕ ਨਹੀਂ ਜਾਂਦੇ। ਸਾਡਾ ਸੋਨਾ ਅੰਦਰ ਆ, ਪੈਸੇ ਅੰਦਰ ਆ, ਰਫਲਾ ਦੀ ਅੰਦਰ ਆ, ਕੋਠੀ ਦੀ ਢਹਿਣ ਡਈ ਆ। ਅਸੀਂ ਕੀ ਕਰੀਏ ਸਾਡੇ ਲੋਕਾਂ ਦਾ? ਕੋਈ ਸਾਡੀ ਬਾਤ ਨਹੀਂ ਪੁੱਛੀ। ਮਸ਼ਹੂਰ ਤੇ ਚਾਰ ਫੇਰੇ ਪਾਣੀ ਵਾਲੇ ਭਜਾਈ ਫਿਰਦੇ, ਹੂਟੇ ਲੈਂਦੇ, ਸਾਡੀ ਨਹੀਂ ਚਾਹ ਪੁੱਛਦੇ ਆ। ਦੁੱਧ ਸਾਡਾ ਨਹੀਂ ਕੋਈ ਜੇ ਪਿੰਡ ਪਾਉਂਦੇ ਆ।